ਜਿਸ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਮੈਂ ਕਰਦਾ, ਅੱਜ ਮੇਰਾ ਮੰਨਣਾ ਹੈ ਕਿ ਜਿਸ ਮਕਸਦ ਨਾਲ ਮਾਨਯੋਗ ਗਡਕਰੀ ਜੀ ਇੱਥੇ ਆਏ ਸੀਗੇ, ਮੇਰਾ ਮੰਨਣਾ ਹੈ ਪਰਬੀ ਘਰੇ ਚੱਲ ਕੇ ਆਈ ਸੀ, ਗੰਗਾ ਘਰੇ ਆਈ ਸੀਗੀ। ਚਾਹੇ ਕਹਿਣ ਨੂੰ ਤਾਂ ਅੱਜ ਮੌਸਮ ਬੜਾ ਧੁੰਦ ਵਾਲਾ ਹੈ, ਹੋ ਸਕਦਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਾ ਉੱਡਿਆ ਹੋਵੇ, ਪਰ ਮੈਨੂੰ ਇਸ ਗੱਲ ਦਾ ਇੱਕ ਬੜਾ ਅੱਜ ਮੇਰੇ ਗੱਲ ਚੁੱਭ ਰਹੀ ਹੈ ਕਿ ਬਾਕੀ ਜਿਹੜੇ ਆਂਢ ਗੁਆਂਢ ਵਾਲੇ ਸਾਡੇ ਨੁਮਾਇੰਦੇ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਕੇ ਜਿਨ੍ਹਾਂ ਨੂੰ 2/3 ਬਹੁਮਤ ਦਿੱਤਾ, ਜਿਨ੍ਹਾਂ ਦੇ ਰਾਜ ਸਭਾ ਸਾਂਸਦ ਵੀ ਹੈਗੇ, ਅੱਜ ਜੇ ਕਿਤੇ ਮੌਕੇ ਤੇ ਹੁੰਦੇ ਤੇ ਪੰਜਾਬ ਦੀ ਗੱਲ ਬਿਨਾਂ ਰਾਜਨੀਤਿਕ ਭੇਦਭਾਵ ਦੇ ਇੱਥੇ ਰੱਖੀ ਜਾ ਸਕਦੀ ਸੀਗੀ। ਕਿਉਂਕਿ ਹੁਸ਼ਿਆਰਪੁਰ ਇੱਕ ਇਹੋ ਜਿਹਾ ਇਲਾਕਾ ਹੈ, ਗਡਕਰੀ ਸਾਹਿਬ, होशियारपुर अपने आप में इसकी अपनी एक महत्ता है पंजाब में साहब। एजुकेशन का हब रहा है ये। हमारी पंजाब यूनिवर्सिटी, ਜਬ ਹਿੰਦੁਸਤਾਨ ਦਾ ਵਿਭਾਜਨ ਹੋਇਆ, ਪੰਜਾਬ ਯੂਨੀਵਰਸਿਟੀ ਦਾ ਪਹਿਲਾ ਕੈਂਪਸ ਇੱਥੇ ਆ ਕੇ ਬਣਿਆ, ਹੁਸ਼ਿਆਰਪੁਰ ਦੇ ਬਣਿਆ। ਉਹਦੇ ਬਾਅਦ 55 56 ਦੇ 56 57 ਦੇ ਅੰਦਰ ਜਾ ਕੇ ਚੰਡੀਗੜ੍ਹ ਟਰਾਂਸਫਰ ਹੋਇਆ। ਇੱਥੋਂ ਹੀ ਐਗਰੋ ਫੋਰੈਸਟਰੀ, ਸਾਡੇ ਇੱਥੇ ਵਰਲਡ ਕਲਾਸ ਇੰਡਸਟਰੀ, ਅਗਰ ਟਰੈਕਟਰ ਜਿਹੜੇ ਹੈ, ਜਿਹੜਾ ਪੰਜਾਬ ਦੇ ਅੰਦਰ ਹਰੀ ਕ੍ਰਾਂਤੀ ਦਾ ਇੱਕ ਬਹੁਤ ਵੱਡਾ ਟੂਲ ਹੈ, ਉਹਦੀ ਫੈਕਟਰੀ, ਤੇ ਉਸ ਤੋਂ ਵੀ ਜ਼ਿਆਦਾ ਜਿਸ ਆਸਥਾ ਨਾਲ ਲੋਕ ਇੱਥੇ ਮਾਤਾ ਚਿੰਤਪੂਰਨੀ ਕੰਨੀ ਜਾਂਦੇ ਹੈ, ਉਹਦੇ ਵਾਸਤੇ ਆ ਇੱਕ ਹੱਬ ਹੈ। ਅੱਜ ਮੈਂ ਤੁਹਾਨੂੰ ਇਸ ਗੱਲ ਦੀ ਜਿੱਥੇ ਵਧਾਈ ਦੇਣਾ ਕਿ ਅੱਜ ਤੁਸੀਂ ਇੱਥੇ ਆ ਕੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ, ਇੱਥੋਂ ਲੈ ਕੇ ਫਗਵਾੜਾ ਵਾਲੀ ਜਿਹੜੀ ਸੜਕ ਹੈ, ਉਹਨੂੰ ਫੋਰ ਲੇਨਿੰਗ ਦਾ ਜਿੱਥੇ ਪ੍ਰੋਜੈਕਟ ਕਰਨ ਲੱਗੇ ਹੋ, ਉੱਥੇ ਹੀ ਕਿਉਂਕਿ ਮੰਗਾਂ ਬਹੁਤ ਹੈ ਪੰਜਾਬ ਦੀਆਂ, ਤੇ ਜਿਹੜਾ ਰੁਤਬਾ ਇਸ ਹੁਸ਼ਿਆਰਪੁਰ ਨੂੰ ਮਿਲਣਾ ਚਾਹੀਦਾ ਸੀਗਾ, ਉਹ ਮੈਂ ਸਮਝਦਾ ਇਹਨਾਂ ਨੂੰ ਅਸੀਂ ਦੇ ਨਹੀਂ ਸਕੇ, ਇਸ ਇੱਕ ਇਤਿਹਾਸਿਕ ਸ਼ਹਿਰ ਨੂੰ। ਉਹਦੇ ਵਿੱਚ ਸਾਡਾ ਵੀ ਯੋਗਦਾਨ, ਸਮੇਂ-ਸਮੇਂ 'ਚ ਸਾਡੀ ਕਮਜ਼ੋਰੀਆਂ ਰਹੀਆਂ, ਪਰ ਅੱਜ ਜਦੋਂ ਤੁਸੀਂ ਖੁਦ ਚੱਲ ਕੇ ਇੱਥੇ ਆਏ ਹੋ ਤੇ ਜਿਨ੍ਹਾਂ ਨੇ ਕਦੇ ਨਾ ਨਹੀਂ ਕੀਤੀ, ਅੱਜ ਸਾਡੇ ਕੁਝ ਲੋਕਾਂ ਦੀ ਇੱਥੇ ਅਨੁਪਸਥਿਤੀ ਜਿਹੜੀ ਹੈ ਉਹ ਮੈਨੂੰ ਖਲ ਰਹੀ ਹੈ।